ਬਾਈ ਜਿਹੜੀ ਭੈਣੀ ਮਹਿਰਾਜ ਕਬੂਤਰਾਂ ਦੀ ਬਾਜੀ ਹੋਈ ਅੱਜ, ਕਿੰਨੇ ਕਬੂਤਰ ਜਿੱਤੇ ਨੇ ਬਾਈ, ਮਾੜੀ ਡਿਟੇਲ ਦੱਸੀ।
ਹਾਂਜੀ ਬਾਈ, ਪੰਜ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋਈ ਹੈ ਜੀ।
ਠੀਕ ਆ।
146 ਕਬੂਤਰ ਉੱਡੇ ਸੀਗੇ ਜੀ।
ਠੀਕ ਆ।
2000 ਮੁੱਢ ਨੂੰ ਪੰਜਾਂ ਕਬੂਤਰਾਂ ਵਿੱਚ ਬਾਜੀ ਸਾਂਝੀ ਹੋ ਗਈ ਬਾਈ।
ਠੀਕ ਆ। ਕਿੰਨੇ ਕਿੰਨੇ ਪੈਸੇ ਆ ਗਏ ਬਾਈ ਪੰਜਾਂ ਜਣਿਆਂ ਨੂੰ?
56,000, 56 56,000 ਆ ਗਿਆ ਜੀ।
ਪਹਿਲੇ ਨੰਬਰ ਤੇ ਕਿਹੜਾ ਬਾਈ ਆਇਆ?
ਪਹਿਲੇ ਨੰਬਰ ਤੇ ਆਇਆ ਬਾਈ ਸੁਖਵਿੰਦਰ ਲੌਂਗਵਾਲ, ਅੰਬੂ ਕਾ ਕਬੂਤਰ ਸੀਗਾ।
ਠੀਕ ਆ ਬਾਈ। ਦੂਜੇ ਤੇ?
ਦੂਜੇ ਨੰਬਰ ਤੇ ਆਇਆ ਬਾਈ ਆਪਣਾ ਬੇਅੰਤ ਬਹਾਦਰਪੁਰ ਦੇ ਨਾਂ ਦੇ ਕਬੂਤਰ ਦੀ ਕੁਲਵੰਤ ਸਨਾਮਕਾ।
ਠੀਕ ਆ।
ਤੀਜੇ ਨੰਬਰ ਤੇ ਡਾਕਟਰ ਰਾਜ ਉਪਲੀ।
ਠੀਕ ਆ ਬਾਈ, ਚਲੋ ਬਹੁਤ ਧੰਨਵਾਦ।
ਹਾਂ।
ਬਾਜੀ ਜੀ ਕਬੂਤਰਬਾਜੀ ਦੇ ਵਿੱਚ ਤੁਹਾਡਾ ਪਹਿਲੇ ਨੰਬਰ ਤੇ ਕਬੂਤਰ ਆਇਆ, ਤੈਨੂੰ ਪਹਿਲਾਂ ਤਾਂ ਵਧਾਈਆਂ ਬਾਈ। ਬਾਈ ਕਿਹੜਾ ਪਿੰਡ ਆ, ਪੂਰਾ ਡਿਟੇਲ ਦੱਸ ਬਾਈ।
ਮੁਬਾਰਕਾਂ ਵੀਰੇ ਸਭ ਨੂੰ। ਬਾਈ ਲੌਂਗੋਵਾਲ ਪਿੰਡ ਆ।
ਠੀਕ ਆ ਬਾਈ।
ਪਹਿਲਾ ਨੰਬਰ ਕਰਿਆ ਆਪਣੀ ਕਬੂਤਰੀ ਨੇ।
ਠੀਕ ਆ ਬਾਈ।
6 ਵਜੇ ਲਾਸਟ ਕਬੂਤਰ ਬਹਿ ਗਏ ਦੀ, ਆਪਣੀ 6:30 ਦਾ ਟਾਈਮ ਕਰਕੇ ਡਿੱਗੀ ਆ।
ਠੀਕ ਆ ਬਾਈ।
ਤੇ ਪਹਿਲਾ ਫਰਿੱਜ ਜਿੱਤਿਆ, 147 ਕਬੂਤਰ ਉੱਡੇ ਸੀਗੇ।
ਠੀਕ ਆ। ਕਿੰਨੇ ਲੱਖ ਦੀ ਬਾਜੀ ਸੀ ਬਾਈ ਇਹ?
ਬਾਈ 2000 ਮੁੱਢ ਨੂੰ ਦੀ ਲਾਲੀ ਸਾਹਿਬ।
ਮੰਨ ਕੇ ਲਾ ਲਓ ਵੀ ਇਹ 3 ਲੱਖ ਦੀ ਬਾਜੀ ਹੋਈ ਬਾਈ ਫਿਰ ਤਾਂ।
ਹਾਂ, ਭੈਣੀ ਮਹਾਰਾਜ ਪਿੰਡ ਆ।
ਠੀਕ ਆ।
T2 ਕੋਟਮਾਨਾ ਗਰੁੱਪ ਆ ਸਾਡਾ ਵੀਰੇ।
ਠੀਕ ਆ ਬਾਈ।
ਪੁੰਨੀ ਗਾਮੀਆਂ, ਅੰਬੂ ਲੌਂਗੋਵਾਲ।
ਠੀਕ ਆ। ਕਿੰਨੇ ਕੁ ਟਾਈਮ ਤੋਂ ਬਾਈ ਕਬੂਤਰ ਰੱਖਦਾ?
ਵੀਰੇ ਹੋ ਗਏ ਮੈਨੂੰ ਤਾਂ 20 ਸਾਲ।
ਠੀਕ ਆ ਬਾਈ।
ਹਾਂ ਬਾਈ, ਜਿੱਤਦੇ ਹੀ ਰਹਿਣੇ ਆ।
ਪਹਿਲਾਂ ਵੀ ਕਿਤੇ ਬਾਜੀ ਜਿੱਤੇ ਆ?
ਮੈਂ ਆਖੀ ਕਿਤੇ ਕਿਤੇ ਖੁਸ਼ੀ ਬਹੁਤ ਆ।
ਅੱਜ ਕਿੰਨੀ ਕੁ ਖੁਸ਼ੀ ਆ? ਤੇ
ਆਪਣੇ ਪਿੰਡੋਂ ਇਹ ਨਵੇਂ ਜਵਾਕਾਂ ਦੀ ਕਬੂਤਰੀ ਸਾਂਭੀ ਸੀ ਵੀ ਮਿੱਤਰ ਨੇ ਆਪਣੇ, ਤੇ ਬਹੁਤ ਚੰਗੀ ਉੱਡੀ ਆ।
ਠੀਕ ਆ ਬਾਈ। ਠੀਕ ਆ। ਠੀਕ ਆ।
6:30 ਦਾ ਟਾਈਮ ਕਰਕੇ ਡਿੱਗੀ ਆ।
ਠੀਕ ਆ।
ਤੇ ਹਾਰ ਵੀ ਪਹਿਲਾਂ ਜ਼ਰੂਰੀ ਆ ਵੀ, ਬਹੁਤ ਹਾਰਦੇ ਆ, ਮੈਂ ਆਖੀਏ ਬਹੁਤ ਹਾਰਦੇ ਆ ਬਾਈ, ਜਿੱਤਦੇ ਵੀ ਆ ਪਰ ਮੁੱਲ ਮੋੜਦੇ ਆ।
ਹਾਂ, ਹਾਰ ਜਿੱਤ ਤਾਂ ਬਣਦੀ ਆਈ ਆ ਹਨਾ। ਠੀਕ ਆ। ਠੀਕ ਆ। ਤੇ ਸਵੇਰੇ ਕੈ ਵਜੇ ਅਡਾਈ ਸੀ ਕਬੂਤਰੀ ਬਾਈ?
ਵੀਰੇ 6:30 ਦਾ ਟਾਈਮ ਸੀਗਾ।
6:30 ਵਜੇ ਦਾ ਟਾਈਮ ਸੀ।
ਹਾਂ, 6:30 ਦਾ ਟਾਈਮ ਕਰਕੇ ਡਿੱਗੀ ਆ, ਪਹਿਲਾ ਨੰਬਰ ਕਰਿਆ।
ਫਿਰ 12 ਘੰਟੇ ਕਬੂਤਰੀ ਉੱਡੀ ਆ ਬਾਈ।
ਹਾਂਜੀ ਹਾਂ ਬਾਈ, ਜਮਾ ਜੀ।
ਰਿਕਾਰਡ ਤੋੜਤਾ ਆਪਣੇ ਹਨਾ ਬਰਨਾਲੇ ਜ਼ਿਲ੍ਹੇ ਤੇ ਸੰਗਰੂਰ ਜ਼ਿਲ੍ਹੇ ਚ ਤਾਂ ਬਾਈ ਭੈਣੀ ਮਹਾਰਾਜ ਦੇ ਵਿੱਚ।
ਅੱਜ ਬਾਜੀਆਂ ਹੋਰ ਥਾਂ ਮੈਂ ਲਗਭਗ ਇਦੋਂ ਪਹਿਲਾਂ ਨਿਬੜ ਗਈਆਂ।
ਠੀਕ ਆ।
147 ਤੀ T2 ਵੋਟਮਾਨਾ ਗਰੁੱਪ ਆਪਣਾ ਵੀਰੇ, ਪੁੰਨੀ ਗਾਮੀਆਣਾ ਭਾਈ ਆਪਣਾ, ਉਹ ਤੋਂ ਪੁੱਛ ਕੇ ਸਾਰਾ ਕੁਝ ਕਰਦੇ ਆ।
ਠੀਕ ਆ। ਠੀਕ ਆ ਭਰਾ। ਓਕੇ ਬ్రో, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਬਾਈ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪਿੰਡ ਉਪਲੀ ਹੈ ਜੀ।
ਠੀਕ ਆ ਬਾਈ, ਜਿਹੜੀ ਅੱਜ ਬਾਜੀ ਹੋਈ ਆ ਕਬੂਤਰਾਂ ਦੀ, ਕਿੰਨੇ ਕਬੂਤਰ ਉੱਡੇ ਸੀ, ਕਿੰਨੇ ਨੰਬਰ ਤੇ ਆਪਣੀ ਕਬੂਤਰੀ ਆਈ ਹੈ, ਮਾੜਾ ਜਿਹਾ ਦੱਸੋਗੇ ਬਾਈ?
ਬਾਈ ਜੀ, ਇੱਥੇ 145 ਕਬੂਤਰ ਉੱਡੇ ਸੀਗੇ ਤੇ 2000 ਐਂਟਰੀ ਸੀਗੀ ਇੱਕ ਕਬੂਤਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਬਾਈ, ਇੱਥੇ ਪੰਜ ਕਬੂਤਰਾਂ ਦੇ ਵਿੱਚ ਬਾਜੀ ਵੰਡੀ ਗਈ ਆ।
ਠੀਕ ਹੈ ਜੀ।
ਹਾਂਜੀ ਬਾਈ, ਤੇ ਪਹਿਲਾ ਨਾਮ ਇੱਥੇ ਫਰਿੱਜ ਸੀਗਾ, ਦੂਜਾ ਨਾਮ ਕੂਲਰ ਸੀਗਾ ਤੇ ਤੀਜਾ ਨਾਮ ਪੱਖਾ ਸੀਗਾ।
ਠੀਕ ਹੈ ਬਾਈ।
ਪੈਸੇ ਪੰਜ ਕਬੂਤਰਾਂ 'ਚ ਬਰਾਬਰ ਹੋ ਗਏ ਬਾਈ। ਆਪਣਾ ਤੀਜਾ ਨੰਬਰ ਬਣਿਆਗਾ। ਆਪਣੀ ਆਹ ਕਬੂਤਰੀ, ਆਹ ਆਪਣੀ ਕਬੂਤਰੀ ਉੱਡੀ ਆ ਨੀਲੀ ਗੋਲੀ।
ਕਿਹੜੀ ਕਬੂਤਰੀ ਆ ਬਾਈ ਜਿਹਨੇ ਤੀਜਾ ਨਾਮ ਉਹ ਕੀਤਾ? ਬਾਈ ਗੋਲੀ ਆ ਬਾਈ ਇਹ?
ਹਾਂ, ਇੱਥੋਂ ਹੀ ਬਣਾ ਲਓ ਬਾਈ।
ਬਾਈ ਰਿਕਾਰਡ ਹੀ ਤੋੜਤਾ ਯਾਰ ਗੋਲੀ ਨੇ ਤਾਂ ਨਾ। ਕਿਆ ਬਾਤ ਆ ਬਾਈ, ਗੋਲੇ ਵੀ ਉੱਡਣ ਲੱਗ ਗਏ ਬਾਈ 12-12 ਘੰਟੇ।
ਇਹ ਹੈ ਤਾਂ ਚੀਨਿਆਂ ਦੀ ਆ, ਪਰ ਇਹਦਾ ਰੰਗ ਆ ਨੀਲੇ ਊਂ ਗੋਲੇ ਰੰਗੇ ਆ।
ਅੱਛਾ। ਠੀਕ ਆ।
ਹਾਂ, ਇਹ ਆਪਣੇ ਕਬੂਤਰ ਮਸ਼ਹੂਰ ਹੀ ਨੇ ਚੀਨੇ ਗੋਲੇ।
ਚਲੋ ਬਾਈ ਸਾਨੂੰ ਮੁਬਾਰਕਾਂ ਹਨਾ ਬਾਈ।
ਹਾਂ, thank you by, thank.
ਤੇ ਤੀਜੇ ਨੰਬਰ ਤੇ ਤੁਹਾਨੂੰ ਪੱਖੇ ਨਾਲ ਸਨਮਾਨਿਤ ਕੀਤਾ ਗਿਆ ਪਿੰਡ ਭੈਣੀ ਮਹਿਰਾਜ ਦੇ ਵਿੱਚ।
ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ ਬਾਈ ਡਾਕਟਰ ਉਪਲੀ ਦਾ।
Okay by, okay by, thank you.
Thank you ਵੀਰੇ।